ਬੇਨਤੀ ਹੈ ਜੀ ਸਾਰਿਆਂ ਨੂੰ, ਇਹ ਅਪੀਲ ਹੈ ਵੀ ਇਹ ਜਿਹੜੀ ਫਿਲਮ ਹੈ ਬੜੀ ਮਿਹਨਤ ਨਾਲ ਅਸੀਂ ਬਣਾ ਰਹੇ ਹਾਂ ਔਰ ਬਹੁਤ ਵਧੀਆ ਫਿਲਮ ਹੈ, ਪੂਰੀ ਐਂਟਰਟੇਨਿੰਗ ਫਿਲਮ ਹੈ ਤੇ ਇਹਦੇ ਵਿੱਚ।
ਮੁੜ ਆਇਆ Rajvir Jawanda, ਲਾਈਵ ਹੋ ਲੋਕਾਂ ਨੂੰ ਕੀਤੀ ਇਹ ਅਪੀਲ। ਵੀਡੀਓ ਦੇਖ ਤੁਸੀਂ ਵੀ ਹੋ ਜਾਓਗੇ ਹੈਰਾਨ ਕਿ ਜਿਹੜਾ ਇਨਸਾਨ ਸਵਾ ਮਹੀਨਾ ਪਹਿਲਾਂ ਚਲਿਆ ਗਿਆ ਸੀ, ਆਖਰਕਾਰ ਉਹ ਕਿਵੇਂ ਵਾਪਸ ਆ ਗਿਆ ਅਤੇ ਲਾਈਵ ਹੋ ਕੇ ਲੋਕਾਂ ਨੂੰ ਕੀਤੀ ਇਹ ਅਪੀਲ। ਜੀ ਹਾਂ ਦੋਸਤੋ, ਰਾਜਵੀਰ ਜਵੰਦੇ ਦੀ ਇਸ ਅਪੀਲ ਨੂੰ ਸੁਣ ਕੇ ਤੁਸੀਂ ਵੀ ਭਾਵੁਕ ਹੋ ਜਾਓਗੇ। ਸੋ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ Rajvir Jawanda ਇੱਕ ਸਾਫ਼ ਸੁਥਰੀ ਗਾਇਕੀ ਤੇ ਚੰਗੇ ਕਿਰਦਾਰ ਵਾਲਾ ਇਨਸਾਨ ਸੀ। ਕਦੇ ਵੀ ਕਿਸੇ ਦੇ ਨਾਲ ਉਹਨਾਂ ਦੀ ਕੰਟਰੋਵਰਸੀ ਨਹੀਂ ਹੋਈ ਅਤੇ ਨਾ ਹੀ ਕਿਸੇ ਗੱਲ ਨੂੰ ਲੈ ਕੇ ਕੋਈ ਵਿਵਾਦ ਹੋਇਆ ਜਦੋਂ ਤੱਕ ਉਹਨਾਂ ਨੇ ਸਿੰਗਿੰਗ ਕੀਤੀ। ਉਸ ਇਨਸਾਨ ਦਾ ਬੱਚਿਆਂ ਦੇ ਨਾਲ ਪਿਆਰ, ਪਿੰਡ ਵਾਲਿਆਂ ਦੇ ਨਾਲ ਪਿਆਰ ਉਦਾਂ ਹੀ ਬਰਕਰਾਰ ਰਿਹਾ ਜਿਵੇਂ ਸਿੰਗਰ ਬਣਨ ਤੋਂ ਪਹਿਲਾਂ ਸੀ। ਰਾਜਵੀਰ ਜਵੰਦੇ ਦੀ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ ਜਦੋਂ ਉਹ ਯਮਲੇ ਫਿਲਮ ਦੀ ਸ਼ੂਟਿੰਗ ਕਰ ਰਹੇ ਸੀ ਅਤੇ ਉਹ ਵੀਡੀਓ ਦੇ ਵਿੱਚ ਕਹਿ ਰਹੇ ਨੇ ਕਿ ਮੈਂ ਦੋ ਪ੍ਰੋਗਰਾਮ ਲਾ ਕੇ ਆਇਆ, ਮੇਰੇ ਅੱਖਾਂ ਦੇ ਵਿੱਚ ਨੀਂਦ ਹੈ, ਪਰ ਫਿਰ ਵੀ ਸ਼ੂਟਿੰਗ ਕਰ ਰਿਹਾ। ਇੱਕ ਕਲਾਕਾਰ ਨੂੰ ਇਹੀ ਹੁੰਦਾ ਹੈ ਕਿ ਕਦੋਂ ਥੋੜਾ ਜਿਹਾ ਟਾਈਮ ਮਿਲੇ ਤੇ ਉਹ ਆਪਣੀ ਨੀਂਦ ਪੂਰੀ ਕਰੇ। ਤੇ ਉਹਨਾਂ ਨੇ ਲੋਕਾਂ ਨੂੰ ਇਹ ਅਪੀਲ ਕੀਤੀ ਸੀ ਕਿ ਸਾਰੇ ਲੋਕ ਆਪਣੀ ਫੈਮਿਲੀਜ਼ ਦੇ ਨਾਲ, ਆਪਣੇ ਪਰਿਵਾਰ ਦੇ ਨਾਲ ਇਹ ਫਿਲਮ ਜ਼ਰੂਰ ਦੇਖਣ ਜਾਓ। ਇਸ ਦੇ ਵਿੱਚ ਪੂਰਾ ਇੰਟਰਟੇਨਮੈਂਟ ਹੈ ਅਤੇ ਇਮੋਸ਼ਨਲਸ ਨੇ। ਤੇ ਉਹਨਾਂ ਨੇ ਕਿਹਾ ਸੀ ਕਿ ਤੁਸੀਂ ਜਦੋਂ ਟੀਜ਼ਰ ਆਊਗਾ ਉਦੋਂ ਦੇਖਿਓ ਕਿੰਨਾ ਮਜ਼ਾ ਆਉਂਦਾ ਹੈ ਫਿਲਮ ਦੇਖ ਕੇ। ਰਾਜਵੀਰ ਜਵੰਦੇ ਨੇ ਇਹ ਵੀ ਕਿਹਾ ਸੀ ਕਿ ਤੁਹਾਡੇ ਪੈਸਿਆਂ ਦਾ ਪੂਰਾ ਮੁੱਲ ਮੁੜੇਗਾ, ਕੋਈ ਵੀ ਤੁਹਾਨੂੰ ਏਦਾਂ ਨਹੀਂ ਲੱਗੇਗਾ ਕਿ ਸਾਡੇ ਪੈਸੇ ਖਰਾਬ ਹੋ ਗਏ। ਸੋ ਰਾਜਵੀਰ ਜਵੰਦੇ ਦੀ ਇਹ ਵੀਡੀਓ ਦੇਖ ਕੇ ਅੱਖਾਂ ਦੇ ਵਿੱਚ ਹੰਝੂ ਆ ਗਏ ਕਿ ਜੇਕਰ Rajvir Jawanda ਅੱਜ ਜਿਉਂਦਾ ਹੁੰਦਾ ਤਾਂ ਆਪਣੀ ਫਿਲਮ ਦੀ ਜਿਸ ਦੀ ਸ਼ੂਟਿੰਗ ਪੂਰੀ ਕਰ ਲਈ ਸੀ, ਜਿਹੜੀ ਅਠਾਰਾਂ ਨਵੰਬਰ ਨੂੰ Yamla movie ਆ ਰਹੀ ਹੈ, ਫਿਲਮ ਆ ਰਹੀ ਹੈ, ਉਸ ਦੀ ਪ੍ਰਮੋਸ਼ਨ ਆਪ ਕਰਦਾ, ਪਰ ਵਾਹਿਗੁਰੂ ਸੱਚੇ ਪਾਤਸ਼ਾਹ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਸੋ ਰਾਜਵੀਰ ਜਵੰਦੇ ਦੀ ਇੱਕ ਸੋਸ਼ਲ ਮੀਡੀਆ ਤੇ ਹੋਰ ਵੀਡੀਓ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਉਹ ਲੇਹ ਲਦਾਖ ਜਾਂਦੇ ਹੋਏ ਬੱਚਿਆਂ ਦੇ ਨਾਲ ਗੱਲ ਕਰਦੇ ਨੇ ਅਤੇ ਬੱਚੇ ਰਾਜਵੀਰ ਜਵੰਦੇ ਤੋਂ ਚੋਕਲੇਟ ਮੰਗਦੇ ਨੇ। ਇੱਥੋਂ ਹੀ ਦੇਖਿਆ ਜਾ ਸਕਦਾ ਹੈ ਕਿ Rajvir Jawanda ਹਮੇਸ਼ਾ ਹੀ ਬੱਚਿਆਂ ਦਾ ਜਿਵੇਂ ਚੋਕਲੇਟ, ਕੁਰਕੁਰੇ, ਚਿਪਸ ਵਗੈਰਾ ਆਪਣੇ ਨਾਲ ਹੀ ਰੱਖਦਾ ਸੀ। ਜਦੋਂ ਵੀ ਕੋਈ ਰਾਹ 'ਚ ਉਹਨਾਂ ਨੂੰ ਬੱਚਾ ਮਿਲਦਾ ਸੀ, ਜਵਾਕ ਮਿਲਦਾ ਸੀ, ਤਾਂ ਉਹਨਾਂ ਨੂੰ ਚੋਕਲੇਟ ਜ਼ਰੂਰ ਦਿੰਦਾ ਸੀ। ਇਹ ਵੀਡੀਓ ਦੇਖ ਕੇ ਦਿਲ ਬਲੁੰਦਰਿਆ ਜਾਂਦਾ ਹੈ ਕਿ ਇੰਨਾ ਸੱਚਾ ਤੇ ਸਿਆਣਾ ਨੌਜਵਾਨ ਗੱਭਰੂ ਸਾਡੇ ਵਿੱਚ ਨਹੀਂ ਰਿਹਾ। ਸਿਆਣੇ ਆਖਦੇ ਨੇ ਕਿ ਸੱਚੇ ਬੰਦੇ ਦੀ, ਸਿਆਣੇ ਬੰਦੇ ਦੀ ਰੱਬ ਨੂੰ ਵੀ ਲੋੜ ਹੁੰਦੀ ਹੈ, ਇਸ ਕਰਕੇ ਚੰਗੇ ਬੰਦਿਆਂ ਨੂੰ ਰੱਬ ਜਲਦੀ ਲੈ ਜਾਂਦਾ ਹੈ। ਸੋ ਦੋਸਤੋ, ਬੀਤੇ ਦਿਨ ਹੀ Yamla ਫਿਲਮ ਦੀ ਪ੍ਰੈਸ ਕਾਨਫਰੰਸ ਹੋਈ ਜਿੱਥੇ ਰਾਜਵੀਰ ਜਵੰਦੇ ਦੀ ਮਾਤਾ ਨੇ ਕਿਹਾ, ਤੁਸੀਂ ਰਾਜਵੀਰ ਨੂੰ ਬਹੁਤ ਪਿਆਰ ਦਿੱਤਾ। ਰਾਜਵੀਰ ਜਵੰਦੇ ਦੀ ਮਾਤਾ ਜੀ ਨੇ ਕਿਹਾ, ਜਿਵੇਂ ਤੁਸੀਂ ਰਾਜਵੀਰ ਲਈ ਅਰਦਾਸਾਂ ਕੀਤੀਆਂ ਸੀ, ਉਸ ਨੂੰ ਬਹੁਤ ਪਿਆਰ ਦਿੱਤਾ ਸੀ, ਉਦਾਂ ਹੀ ਉਸ ਦੀ ਆਉਣ ਵਾਲੀ ਫਿਲਮ ਯਮਲੇ ਨੂੰ ਪਿਆਰ ਦਿਓ। ਤੁਸੀਂ ਸਾਰੇ ਇਸ ਫਿਲਮ ਨੂੰ ਆਪਣੇ ਪਰਿਵਾਰਾਂ ਦੇ ਨਾਲ ਜ਼ਰੂਰ ਦੇਖਣ ਜਾਇਓ।
ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਤੁਹਾਡੇ ਲਾਏ ਹੋਏ ਟਿਕਟ ਦੇ ਪੈਸੇ ਵੇਸਟ ਨਹੀਂ ਜਾਣਗੇ, ਬਰਬਾਦ ਨਹੀਂ ਜਾਣਗੇ। ਪੱਕਾ ਤੁਹਾਨੂੰ ਇਹ ਫਿਲਮ ਦੇਖ ਕੇ ਸਕੂਨ ਮਿਲੇਗਾ। ਤੇ ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਇਹ ਫਿਲਮ, ਰਾਜਵੀਰ ਜਵੰਦੇ ਦੀ ਜਿਹੜੀ ਆਖਰੀ ਫਿਲਮ ਹੈ ਜ਼ਿੰਦਗੀ ਦੀ, ਉਹ ਤੁਸੀਂ ਜ਼ਰੂਰ ਆਪਣੇ ਪਰਿਵਾਰਾਂ ਦੇ ਨਾਲ ਦੇਖਣ ਜਾਓਗੇ। ਸੋ ਹੁਣ ਅਠਾਈ ਨਵੰਬਰ ਨੂੰ ਹੀ ਪਤਾ ਲੱਗੇਗਾ ਕਿ ਕਿਹੜੇ ਲੋਕ ਰਾਜਵੀਰ ਜਵੰਦੇ ਨੂੰ ਪਿਆਰ ਕਰਦੇ ਨੇ ਜਾਂ ਫਿਰ ਨਹੀਂ, ਕਿੰਨਾ ਕੁ ਲੋਕ ਰਾਜਵੀਰ ਜਵੰਦੇ ਨੂੰ ਸਪੋਰਟ ਕਰਦੇ ਨੇ, ਕਿੰਨੇ ਕੁ ਰਾਜਵੀਰ ਜਵੰਦੇ ਦੀ ਮਾਤਾ ਦੀ ਲੋਕੀ ਗੱਲ ਮੰਨਦੇ ਨੇ। ਸੋ ਉਮੀਦ ਕਰਦੇ ਹਾਂ ਕਿ ਲੋਕੀ ਅਠਾਈ ਨਵੰਬਰ ਨੂੰ ਰਾਜਵੀਰ ਜਵੰਦੇ ਦੀ Yamla ਫਿਲਮ ਆਪਣੇ ਪਰਿਵਾਰਾਂ ਦੇ ਨਾਲ ਜ਼ਰੂਰ ਦੇਖਣ ਜਾਣਗੇ ਅਤੇ ਪਰਿਵਾਰ ਵਾਲਿਆਂ ਦਾ ਮਾਣ ਵਧਾਉਣਗੇ, ਹੌਸਲਾ ਵਧਾਉਣਗੇ। ਸੋ ਦੋਸਤੋ, ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਹੀ ਰਾਜਵੀਰ ਜਵੰਦੇ ਦੀ ਮਾਤਾ ਦੇ ਉਮੀਦਾਂ ਤੇ ਖਰੇ ਉਤਰੋਗੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਹਰ ਇੱਕ ਇਨਸਾਨ ਤੱਕ ਇਹ ਵੀਡੀਓ ਪਹੁੰਚ ਸਕੇ ਅਤੇ ਰਾਜਵੀਰ ਜਵੰਦੇ ਦੀ Yamla ਫਿਲਮ ਜ਼ਰੂਰ ਦੇਖਣ ਜਾਵੇ। ਸੋ ਵੀਡੀਓ ਦੇਖਣ ਤੋਂ ਬਾਅਦ ਆਪਣੇ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਿਓ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਜਾਣਕਾਰੀ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।
ਬੇਨਤੀ ਹੈ ਜੀ ਸਾਰਿਆਂ ਨੂੰ, ਇਹ ਅਪੀਲ ਹੈ ਵੀ ਇਹ ਜਿਹੜੀ ਫਿਲਮ ਹੈ ਬੜੀ ਮਿਹਨਤ ਨਾਲ ਅਸੀਂ ਬਣਾ ਰਹੇ ਹਾਂ ਔਰ ਬਹੁਤ ਵਧੀਆ ਫਿਲਮ ਹੈ, ਪੂਰੀ ਐਂਟਰਟੇਨਿੰਗ ਫਿਲਮ ਹੈ। ਤੇ ਇਹਦੇ ਵਿੱਚ ਬਾਕੀ ਮੈਂ ਤੁਹਾਨੂੰ ਕੀ ਦੱਸਾਂ, ਤੁਸੀਂ ਦੇਖਿਓ ਆਪ। ਬਸ ਤੁਹਾਨੂੰ ਮੈਂ ਅਪੀਲ ਬੇਨਤੀ ਜ਼ਰੂਰ ਕਰਦਾ ਵੀ ਜ਼ਰੂਰ ਇਹਨੂੰ ਦੇਖਣ ਜਾਇਓ। ਟੀਜ਼ਰ ਟ੍ਰੇਲਰ ਆਏਗਾ ਨਾ ਇਹਦਾ, ਤੇ ਉਹਦੇ ਤੋਂ ਤੁਹਾਨੂੰ ਪਤਾ ਲੱਗੇਗਾ, ਤੇ ਜ਼ਰੂਰ ਇਹਨੂੰ ਦੇਖ ਕੇ ਆਇਓ ਫਿਲਮ, ਮੌਕਾ ਨਾ ਛੱਡੋ, ਤੁਹਾਡੇ ਪੈਸੇ ਖਰਾਬ।